ਇੱਥੇ।
ਇੱਕ ਮੈਚ ਜਿਹੜਾ ਨੇ ਉਹ ਕੁਆਲੀਫਾਈ ਕਰ ਗਏ ਨੇ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਟੀਮਾਂ ਤੇ ਹਜੇ ਪਹਿਲੇ ਦਿਨ ਦੀ ਅੱਜ ਦੀ ਸ਼ੁਰੂਆਤ ਹੀ ਹੈ, ਜਿੱਥੇ ਹਜੇ ਕੱਲ੍ਹ ਫਾਈਨਲ ਤੱਕ। ਓ ਵੰਸ਼, ਤੂੰ ਵੀ ਆ ਜਾ, ਓ ਤੂੰ ਆ ਜਾ। ਉਧਰ ਸਾਡੇ ਸਤਿਕਾਰ ਦੇ ਯੋਗ ਨੇ ਜੀ ਪ੍ਰੈਸ ਰਿਪੋਰਟਰ ਸਾਹਿਬ, ਉਹ ਵੀ ਆਪਣੇ ਕੈਮਰੇ ਘੁਮਾ ਰਹੇ ਨੇ। ਸੋ ਧੰਨਵਾਦ ਇੱਥੇ ਪਹੁੰਚਣ ਤੇ, ਤੇ ਜੀ ਆਇਆਂ ਆਖਦੇ ਆ। ਜਿਨ੍ਹਾਂ ਦਾ ਇੱਕ ਚੈਨਲ ਵੀ ਹੈ ਮੇਰੇ ਖਿਆਲ ਨਾਲ ਚਸਕਾ ਮਸਕਾ।
ਆਹੋ, ਤੁਹਾਡੇ ਉਹ ਬੋਲਿਆ ਤਾਂ ਹੈਗਾ ਵਾ। ਹੈਲੋ, ਹੈਲੋ, ਠੀਕ। ਨਿਊਜ਼ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਕੰਡੀਲਾ, ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ, ਜੋ ਪਿੰਡ ਦੀ ਕਮੇਟੀ ਵੱਲੋਂ ਸਰਦਾਰ ਕੈਪਟਨ ਖਜਾਨ ਸਿੰਘ ਜੀ ਔਰ ਇਹਨਾਂ ਦੀ ਸਾਰੀ ਟੀਮ ਹਰ ਸਾਲ ਦੇ ਜੋ ਛੋਟੇ ਛੋਟੇ ਬੱਚਿਆਂ ਦਾ, ਵੱਡੇ ਬੱਚਿਆਂ ਦਾ ਜੋ ਖੇਡ ਟੂਰਨਾਮੈਂਟ ਕਰਾਉਂਦੇ ਹਨ। ਸੋ ਅੱਜ 31 ਜਨਵਰੀ ਔਰ ਕੱਲ੍ਹ ਨੂੰ 1 ਫਰਵਰੀ ਨੂੰ ਜੋ ਇਹਨਾਂ ਦੇ ਟੂਰਨਾਮੈਂਟ ਕਰਵਾਇਆ ਜਾ ਰਿਹਾ, ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਹਨ। ਗੱਲ ਵੀ ਕਰਾਂਗੇ ਪ੍ਰਬੰਧਕਾਂ ਦੇ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਬਾਬਾ ਜੀ, ਆਪਣਾ ਨਾਮ ਦੱਸ ਦਿਓ ਜੀ।
ਜੀ ਕੀ ਫਤਿਹ। ਪਰਮਜੀਤ ਸਿੰਘ ਗਿੱਲ।
ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾਂਦਾ, ਕਿਹੜੇ ਪਿੰਡ ਕਰਵਾਇਆ ਜਾ ਰਿਹਾ ਤੇ ਕਿਹੜੇ ਸੰਬੰਧ 'ਚ?
ਇਹ ਪਿੰਡ ਕੰਡੀਲਾ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਸਮੂਹ ਸ਼ਹੀਦਾਂ ਦੀ ਯਾਦ ਦੇ ਅੰਦਰ ਕਰਵਾਇਆ ਜਾਂਦਾ। ਅੱਜ ਤੀਸਰਾ ਸਾਡਾ ਟੂਰਨਾਮੈਂਟ।
ਤੇ ਕਿੰਨਿਆਂ ਪਿੰਡਾਂ ਦੀ ਜਿਹੜੀ ਟੂਰਨਾਮੈਂਟ ਇਹ ਚੱਲ ਰਹੀ ਹੈ?
ਇਹ 16 ਦੀ ਜੀ।
ਅੱਛਾ ਜੀ।
ਹਾਂਜੀ।
ਤੇ ਖਿਡਾਰੀਆਂ ਨੂੰ ਫਿਰ ਕਿੱਦਾਂ ਦੇ ਇਨਾਮ ਦਿੱਤੇ ਜਾ ਰਹੇ?
ਖਿਡਾਰੀਆਂ ਨੂੰ ਆਪਣੇ 10,000, 8,000।
ਸੋ ਗੱਲ ਕਰਾਂਗੇ ਸਰਦਾਰ ਖਜਾਨ ਸਿੰਘ ਜੀ, ਜੋ ਹਾਂਜੀ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਸੂਬੇਦਾਰ ਖਜ਼ਾਨ ਸਿੰਘ।
ਇਹ ਕਿੰਨਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਆਪ ਜੀ ਵੱਲੋਂ?
ਇਹ ਸਾਡਾ ਹਰ ਸਾਲ ਬਾਅਦ ਕਰਾਈਦਾ ਵਾ, ਇਹ ਤੀਸਰਾ ਟੂਰਨਾਮੈਂਟ ਆ, 3 ਸਾਲ ਹੋ ਗਏ ਸਾਨੂੰ ਟੂਰਨਾਮੈਂਟ ਕਰਾਉਂਦੇ ਨੂੰ।
ਅੱਛਾ ਜੀ, ਤੇ ਕਿਸ ਤਰ੍ਹਾਂ ਦਾ ਪਿੰਡ ਵੱਲੋਂ ਕਿੱਦਾਂ ਦਾ ਸਾਥ ਮਿਲਦਾ ਆਪ ਜੀ ਨੂੰ?
ਪਿੰਡ ਵਾਲਿਆਂ ਦਾ, NRI ਵੀਰਾਂ ਦਾ, ਸਾਰਿਆਂ ਦਾ ਬਹੁਤ ਸਹਿਯੋਗ ਮਿਲਦਾ। ਤੁਸੀਂ ਦੇਖ ਹੀ ਰਹੇ ਜੋ ਸੰਗਤ ਕਾਫੀ ਆਈ ਹੈ। ਕੱਲ੍ਹ ਨੂੰ ਵੀ ਕਬੱਡੀ ਦੇ ਮੈਚ ਆ ਦੋ ਤਿੰਨ, ਜੱਸਾ ਭੰਬੋਈ ਵਾਲਾ ਉਹਨਾਂ ਦੀ ਟੀਮਾਂ ਆ ਰਹੀਆਂ ਤੇ ਫੁੱਟਬਾਲ ਦੇ ਫਾਈਨਲ ਮੈਚ ਆ।
ਅੱਜ ਕਿਹੜੇ ਕਿਹੜੇ ਪਿੰਡ ਤੋਂ ਟੀਮ ਆਈ ਆ ਆਪ ਜੀ?
ਅੱਜ ਤਕਰੀਬਨ ਸਾਰੀਆਂ ਟੀਮਾਂ ਆਈਆਂ ਵਾ, ਉਹ ਖੇਡਦੀਆਂ ਮੈਚ ਆ। ਲਾਸਟ ਚੱਲਣ ਡਿਆ ਇਹ ਕੰਡੀਲਾ ਦਾ ਮੈਚ। ਤੇ ਬਾਕੀ
ਜੋ ਆਪ ਜੀ ਵੱਲੋਂ ਕੱਲ ਨੂੰ ਫਾਈਨਲ ਕਰਵਾਇਆ ਜਾਊਗਾ?
ਹਾਂ, ਕੱਲ੍ਹ ਨੂੰ ਫੁੱਟਬਾਲ ਦਾ ਫਾਈਨਲ ਹੋਏਗਾ ਤੇ ਕਬੱਡੀ ਦੇ 60 ਕਿਲੋ ਤੇ ਦੂਜੀ ਕਬੱਡੀ ਦੀ ਹੋਏਗੀ ਇੱਕ। ਕੱਲ੍ਹ ਦੋ ਟੀਮਾਂ ਕਬੱਡੀ ਦੀਆਂ ਹੋਣਗੀਆਂ।
ਜਿਹੜੇ ਅੱਜ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਇਹ ਸਰ ਅਸੀਂ ਇਸੇ ਕਰਕੇ ਦੇਖੋ ਨਸ਼ਿਆਂ ਦਾ ਕਰਕੇ ਤੇ ਬੱਚਿਆਂ ਦੇ 14 ਸਾਲ ਦੇ ਬੱਚਿਆਂ ਦਾ ਇਹ ਕੰਮ ਕਰ ਰਹੇ ਹਾਂ। 3 ਸਾਲ ਹੋ ਗਏ ਸਾਨੂੰ। ਸਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਾਈਦਾ। ਇਹ ਜਿਹੜੇ ਬੱਚੇ ਆ ਗਾਂਹ ਨਸ਼ੇ ਤੋਂ, ਜਿਹੜੀ ਪਹਿਲੀ ਪੀੜ੍ਹੀ ਚੱਲ ਗਈ ਹੈ ਵੱਡੀ, ਕੋਈ ਨਸ਼ਿਆਂ ਦੇ ਵਿੱਚ ਚੱਲ ਗਏ ਕੁਛ ਬੰਦੇ। ਇਹ ਜਿਹੜੇ ਅਸੀਂ ਦੇਖੋ ਸਾਡੇ ਪਿੰਡ ਸ਼ਾਮਾਂ ਨੂੰ ਲਾਈਟਾਂ ਲੱਗੀਆਂ, ਪਿੰਡ ਦਾ ਬਹੁਤ ਵਧੀਆ ਉਪਰਾਲਾ ਵਾ ਸਾਰੇ ਨਗਰ ਵਾਸੀਆਂ ਦੇ।
ਜਿਹੜੇ ਬੱਚੇ ਖੇਡਦੇ, ਉਹਨਾਂ ਨੂੰ ਆਪ ਜੀ ਵੱਲੋਂ ਕੋਈ ਬੱਚਿਆਂ ਨੂੰ ਕੋਈ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ?
ਬੱਚੇ ਨੂੰ ਸਾਡੇ ਇੱਕ ਆਪਣੇ ਇੱਥੇ ਸਰਦਾਰ ਮਨਜੀਤ ਸਿੰਘ ਕਾਕਾ ਵਾ, ਉਹ ਵੀ ਦੇਖੋ ਇੱਥੇ ਆਉਂਦੇ ਜਿਹੜੇ ਸਪੋਰਟਸ ਦੇ ਆ, ਉਹਨੇ ਵੀ ਕਾਫੀ ਐਰਕਾਂ ਵੱਲੋਂ ਵੀ ਇਹਨਾਂ ਕਿੱਟਾਂ ਬਣਾ ਕੇ ਦੇ ਰਿਹਾ, ਬੂਟ ਬਣਾ ਕੇ ਦੇ ਰਿਹਾ। ਜਿਹੜੇ ਪਿੰਡ ਦੇ ਸੱਜਣ ਆ ਚੰਗੇ ਤੇ ਕੋਈ ਨਾ ਕੋਈ ਚੀਜ਼ ਦਿੰਦੇ ਨੇ ਤਾਂ ਹੀ ਚੱਲਦਾ ਰਹਿੰਦਾ ਪਿੰਡ ਦਾ ਕੰਮ। ਇਹ ਸਾਡਾ ਪਰਮਜੀਤ ਸਿੰਘ ਕੋਚ ਆ, ਬਹੁਤ ਮਿਹਨਤ ਕਰਾਉਂਦੇ ਸ਼ਾਮਾਂ ਨੂੰ 3 ਵਜੇ ਆ ਜਾਂਦੇ ਗਰਾਊਂਡ ਦੇ ਵਿੱਚ। ਆ ਹੁਣ ਤੁਸੀਂ ਦੇਖ ਹੀ ਰਹੇ ਜੋ ਮੈਚ ਵੇਖਿਆ ਤੁਸੀਂ ਆਪ ਹੀ, ਦਵਿੰਦਰ ਸਿੰਘ ਜੀ ਮੈਚ ਦੇਖਿਆ ਹੈ ਤੇ ਤਿੰਨ ਨਿੱਕੇ ਨਿੱਕੇ ਬੱਚੇ ਜਿਹੜੇ ਤਿੰਨ ਗੋਲ ਕਰ ਗਏ ਆ। ਇਹ ਸਭ ਕੋਚ ਦੀ ਮਿਹਰਬਾਨੀ ਹੈ ਜਿਹੜੇ ਮਿਹਨਤ ਕਰਾਉਂਦਾ ਵਾ।
ਸੋ ਸਾਡੇ ਕੋਲ ਪਹੁੰਚੇ ਹਨ ਰਵੀ ਕਮੈਂਟਰ, ਜੋ ਬਹੁਤ ਹੀ ਮੰਨੇ ਪ੍ਰਮਾਨੇ ਹਨ, ਵੱਡੇ ਵੱਡੇ ਮੇਲਿਆਂ 'ਚ ਜਾਂਦੇ ਰਹਿੰਦੇ ਹਨ ਬਲਪੁਰੀਆਂ ਤੋਂ, ਉਹ ਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲ ਕਰਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ ਤੇ DS news ਦੇਖਦੇ ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਤੁਸੀਂ ਕਿਹੜੇ ਪਿੰਡ ਪਹੁੰਚੇ ਤੇ ਇਹ ਪਿੰਡ ਦਾ ਕਿਸ ਤਰ੍ਹਾਂ ਦਾ ਪ੍ਰੋਗਰਾਮ ਲੱਗ ਰਿਹਾ ਜੀ?
ਇਹ ਦਵਿੰਦਰ ਭਾਜੀ ਕੰਡੀਲਾ ਪਿੰਡ ਆ ਕਿ ਜ਼ਿਲ੍ਹੇ ਗੁਰਦਾਸਪੁਰ ਦੇ ਹਰਗੋਬਿੰਦਪੁਰ ਰੋਡ ਦੇ ਉੱਪਰ ਪਿੰਡ ਆ। ਤੇ ਮੈਨੂੰ ਯਾਰ ਇੱਥੇ ਦੂਜਾ ਸਾਲ ਆ ਤੇ ਮਤਲਬ ਪਿਛਲੇ ਸਾਲ ਵੀ ਕਾਫੀ ਪਿਆਰ ਮਿਲਿਆ ਤੇ ਇਸ ਸਾਲ ਵੀ ਐਰਕਾ ਮਤਲਬ ਕਿ ਪਿਆਰ ਇੱਕ ਤੇ ਵੀ ਘਰ ਵਾਲੀ ਗੱਲ ਹੋ ਜਾਂਦੀ ਆ, ਫੈਮਿਲੀ ਰਿਲੇਸ਼ਨ ਜਿੱਦਾਂ ਹੋ ਜਾਂਦਾ ਨਾ, ਪਿੰਡ ਨਾਲ ਪਿਆਰ ਪੈ ਜਾਂਦਾ ਵਾ। ਤੇ ਫਿਰ ਉਸ ਕਰਕੇ ਮਤਲਬ ਕਿ ਜਿੱਦਾਂ ਤੁਹਾਨੂੰ ਪਤਾ ਵੀ ਗਰਾਊਂਡਾਂ ਨਾਲ ਵੀ ਆਪਾਂ ਜਾਣਾ ਹੁੰਦਾ ਵਾ ਤੇ ਹਰ ਜਗ੍ਹਾ ਪਿਆਰ ਮਿਲਦਾ ਵਾ। ਬਾਕੀ ਮਤਲਬ ਵਧੀਆ ਲੱਗਦਾ ਮਿਲ ਕੇ। ਕਬੱਡੀ ਦਾ ਵੈਸੇ ਤੇ ਵੱਡਾ ਮੈਚ ਕਰਾਉਣਾ ਸੀਗਾ, ਥੋੜ੍ਹੀ ਜਿਹੀ ਪਰਮਿਸ਼ਨ ਕਰਕੇ ਹੋ ਗਿਆ ਕਿ ਜਿੱਦਾਂ ਤੁਹਾਨੂੰ ਪਤਾ ਕਿ ਕਬੱਡੀ ਦਾ ਮਾਹੌਲ ਥੋੜ੍ਹਾ ਜਿਹਾ ਖਰਾਬ ਹੋਈ ਜਾ ਰਿਹਾ ਵਾ। ਸੋ ਜਿਹੜੇ ਵੀ ਵੀਰ ਇੱਦਾਂ ਮਾਹੌਲ ਖਰਾਬ ਕਰਦੇ ਨੇ, ਮੇਰੀ ਬੇਨਤੀ ਹੱਥ ਜੋੜ ਕੇ ਕਿ ਇੱਦਾਂ ਦਾ ਮਾਹੌਲ ਨਾ ਖਰਾਬ ਕਰਿਆ ਕਰੀਏ, ਫਿਰ ਮੁਸ਼ਕਲਾਂ ਆ ਜਾਂਦੀਆਂ ਨੇ। ਹੁਣ ਕਈ ਪਲੇਅਰਾਂ ਦੇ ਘਰ ਜਿਹੜੇ ਨੇ, ਕਈ ਕਮੈਂਟਰ, ਕਈ ਰੈਫਰੀਆਂ ਦੇ ਘਰ ਜਿਹੜੇ ਨੇ ਉਹ ਕਬੱਡੀ ਸਿਰੋਂ ਚੱਲਦੇ ਨੇ, ਕਈ ਲਾਈਵ ਵਾਲਿਆਂ ਦੇ ਘਰ ਵੀ ਉਹ ਜਿਹੜੇ ਨੇ ਕਬੱਡੀ ਸਿਰੋਂ ਚੱਲਦੇ ਨੇ। ਸੋ ਮੇਰੀ ਇਹੀ ਅਪੀਲ ਹੈ ਜਿਹੜੇ ਵੀਰ ਅੱਜ ਦਾ ਯੂਥ ਜਿਹੜਾ ਕੋਈ ਗਲਤ ਪਾਸੇ ਵੀ ਤੁਰੇ ਜਾਂਦੇ ਨੇ ਤੇ ਭਰਾ ਬਣ ਕੇ ਯਾਰ ਇੱਦਾਂ ਨਾ ਕਰਿਆ ਕਰੀਏ, ਆਪਾਂ ਮਾਹੌਲ ਨਾ ਖਰਾਬ ਕਰੀਏ। ਬਾਕੀ ਖਜ਼ਾਨ ਸਿੰਘ ਜੀ, ਸਾਡੇ ਬਾਬਾ ਜੀ, ਜਿੰਨੇ ਵੀ ਵੀਰ ਪ੍ਰਬੰਧਕ ਵੀਰ ਨੇ, NRI ਵੀਰ, ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਜਿਨ੍ਹਾਂ ਵੱਲੋਂ ਸਹਿਯੋਗ ਆਏ ਨੇ। NRI ਵੀਰਾਂ ਤੋਂ ਬਿਨਾਂ ਅਸੀਂ ਇਹ ਟੂਰਨਾਮੈਂਟ ਨਹੀਂ ਕਰਾ ਸਕਦੇ।
ਤੇ ਕੱਲ੍ਹ ਨੂੰ ਕਬੱਡੀ ਵੀ ਹੋਵੇਗੀ ਤੇ ਕੋਚ ਜੱਸਾ ਭੰਬੋਈ ਜੀ ਉਹ ਟੀਮ ਲੈ ਕੇ ਆਉਣਗੇ।
ਮਤਲਬ ਕੱਲ੍ਹ ਨੂੰ ਟੀਮਾਂ ਨੂੰ, ਜੇਤੂਆਂ ਨੂੰ ਕੀ ਕੀ ਇਨਾਮ ਰੱਖੇ ਗਏ ਆ?
ਜੇਤੂ ਟੀਮਾਂ ਨੂੰ ਪ੍ਰਾਈਜ਼ ਸਾਡੇ ਸੂਬੇਦਾਰ ਖਜ਼ਾਨ ਸਿੰਘ ਜੀ ਨੂੰ ਪਤਾ ਕਿ ਮਤਲਬ।
ਕੀ ਇਨਾਮ ਰੱਖੇ ਗਏ?
ਜਿੱਥੇ ਸਰ ਜਿਹੜੀ ਫੁੱਟਬਾਲ ਦੀ ਜਿਹੜੀ ਫਾਈਨਲ ਟੀਮ ਜਾਏਗੀ, ਉਹਨੂੰ 11,000 ਰੁਪਈਆ ਵਾ, ਜਿਹੜੀ ਸੈਕਿੰਡ ਆਏਗੀ ਉਹਨੂੰ 8100 ਰੁਪਈਆ ਵਾ, ਜਿਹੜੇ ਜਿੱਦਾਂ ਸੈਮੀ ਫਾਈਨਲ ਟੀਮਾਂ ਚਾਰ ਪਹੁੰਚਦੀਆਂ ਉਹਨਾਂ ਨੂੰ 11-1100 ਰੁਪਈਆ, ਤੇ ਜਿਹੜੀ ਕਬੱਡੀ ਦੀ ਟੀਮ ਆ ਉਹਨੂੰ 12,000 ਰੁਪਈਆ ਵਾ, ਜਿਹੜੀ ਜੱਸਾ ਦੀ ਆਏਗੀ ਭੰਬੋਈ ਵਾਲੇ ਦੀ। ਜਿਹੜੀ ਸਾਡੀ 60 ਕਿਲੋ ਦੀ ਸਾਡੇ ਪਿੰਡ ਦੀ ਟੀਮ ਆ, ਉਹਨਾਂ ਦਾ 8000 ਰੁਪਈਆ।
ਏਸੀ ਕਮੇਟੀ
ਬਾਕੀ ਕੱਲ੍ਹ ਨੂੰ ਕੁੜੀਆਂ ਦੌੜੀਆਂ ਵੀ, ਕੁੜੀਆਂ ਦੇ ਦੌੜਾਂ ਵੀ ਲਾਉਣੀਆਂ, ਉਹਨਾਂ ਤੇ ਵੀ ਕੁਛ ਪ੍ਰਾਈਜ਼ ਦੇਵਾਂਗੇ ਉਹਨਾਂ ਨੂੰ।
ਔਰ ਅਗਲੇ ਸਾਲ ਕਹਿੰਦੇ ਕਿ ਇਸ ਤੋਂ ਜਿਹੜੇ ਮਤਲਬ ਕਬੱਡੀ ਦੇ ਵੀ ਵਧੀਆ ਪ੍ਰਬੰਧ ਕੀਤੇ ਜਾਣਗੇ, ਪਰ ਪਰਮਾਤਮਾ ਕਰੇ ਬਜ਼ੁਰਗਾਂ ਦਾ ਮੈਚ ਵੀ, ਸ਼ੋਅ ਮੈਚ ਵੀ ਜਿਹੜਾ ਕਰਵਾਇਆ ਜਾਵੇਗਾ।
ਬਜ਼ੁਰਗਾਂ ਦੇ ਵੀ ਕਬੱਡੀ ਹੋਏਗੀ ਅਗਲੇ ਸਾਲ।
ਸੋ ਨਾਮੀ ਪਲੇਅਰ ਵਿੱਚ ਉਹਦੇ ਵਿੱਚ ਬੁਲਾਏ ਜਾਣਗੇ ਤੇ ਇਹ ਆ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਜਿਹੜਾ ਮਾਹੌਲ ਹੈ ਨਾ ਉਹ ਸਹੀ ਰਹੇ।
ਆਹ ਸਾਡੇ ਬਜ਼ੁਰਗ ਆ ਗਏ ਕਬੱਡੀ ਦੇ ਪਲੇਅਰ, ਅਗਲੇ ਸਾਲ ਜੋ ਦਿਖਾਉਣਗੇ ਆਪਣੇ।
ਏਸੀ ਪ੍ਰਬੰਧਕ ਕਮੇਟੀ ਜੋ ਟੂਰਨਾਮੈਂਟ ਦੀ ਜਾਣਕਾਰੀ ਦੇ ਰਹੇ ਔਰ ਆਪ ਜੀ ਨਾਲ ਕੱਲ੍ਹ ਵੀ ਸਾਂਝ ਪਾਵਾਂਗੇ ਜੋ ਕੱਲ੍ਹ ਫਾਈਨਲ ਹੋਣਾ ਆ। ਤੁਸੀਂ ਦੇ ਰਹੇ ਹੋ DS news Punjab ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੇ ਨਾਲ। ਨਵੀਆਂ ਤਾਜ਼ੀਆਂ ਖਬਰਾਂ ਨਾਲ ਜੁੜੋ ਜੀ, ਧੰਨਵਾਦ।